ਕਿਉਂਕਿ ਆਪਾਂ ਉਹਨੂੰ ਕਹਿਣਾ ਵੀ ਪਾਣੀ ਧਾਣੀ ਪੀ ਕੇ ਤਿਆਰੀ ਫੜ ਲੈ। ਆਓ ਕਹਿੰਦੇ ਅੱਜ ਦੇ ਖੇਡ ਮੇਲੇ ਤੇ ਦੁਨੀਆ ਦੇ ਸੁਪਰਸਟਾਰ ਪੁੱਜੇ ਐ। ਆਖਾਂਗੇ ਇਧਰਲੇ ਪਾਸੇ ਦੁੱਲਾ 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 ਦੁੱਲਾ। ਆਓ ਫੇਰ ਕਹਿੰਦੇ ਹੈਰੀ ਨੇ ਕਿੱਥੇ ਨੇ ਕਹਿੰਦੇ ਵੀ ਆਓ ਛਿੰਦਾ ਸਿੰਘ ਕਹਿੰਦਾ ਵੀ ਦੋ ਸੌ ਦੋ ਸੌ ਦਾ ਹੀ ਆਵਾ।
ਫੜ ਲਈ ਲੱਤ ਉਹਨੂੰ, ਚੁੱਕ ਲਈ ਲੱਤ ਉਹਨੂੰ।
ਛਿੰਦਾ ਸਿੰਘ ਜੀ ਟਰੱਕਾਂ ਵਾਲੇ ਕਹਿੰਦੇ ਐ। ਆਓ ਮੁੰਡੇ ਬੱਲੇ ਬੱਲੇ ਕਰਵਾਉਂਦੇ ਐ। ਲੈ ਵੀ ਹਰੀ, ਦੋ ਸੌ ਰੁਪਏ ਦੇ ਮਾਣ ਪ੍ਰਾਪਤ ਕਰ ਲੈ। ਹਰੀ ਵਾਸਤੇ ਹੈ ਸਾਡੇ ਵੀਰ ਹੈ ਛਿੰਦਾ ਸਿੰਘ ਜੀ ਟਰੱਕਾਂ ਵਾਲੇ, ਦੋ ਸੌ ਰੁਪਏ ਦੇ ਵੱਡੇ ਮਾਣ ਆਪਾਂ ਦਿਲੋਂ ਸਤਿਕਾਰ ਕਰਦੇ ਆਂ।
ਫੜਦਾ ਨਾ ਪੀਣੇ ਭਲਾ ਕਾਹਤੋਂ ਹੈਪੀ ਕਬੱਡੀ ਦਾ ਪਲੇਅਰ ਚੰਗਾ ਨਾ ਦੂਜਾ।
ਆਓ ਟਰੱਕਾਂ ਵਾਲੇ ਭਰਾ ਵੀ ਮਾਣ ਦਿੰਦੇ ਐ ਸਾਡੀ ਖੇਡ ਕਬੱਡੀ ਨੂੰ, ਦਿਲੋਂ ਸਤਿਕਾਰ ਹੈ।
ਇਹ ਪਿੱਛੋਂ ਵਾਲਾ ਵਾ। ਇਹਨੇ ਕੀ ਬਣਾਇਆ? ਅਹ, ਕੁਛ ਪਾਇਆ ਵਾ ਕਿ ਨਹੀਂ? ਇਹਦਾ ਟੈਟੂ ਬਣਾਇਆ
ਪਾਇਆ ਪਾਇਆ।
ਹੁਣ ਤੱਕਾਂਗੇ ਕਬੱਡੀ ਦੇ ਮੈਦਾਨ ਅੰਦਰ। ਗੋਲੂ ਕਹਿੰਦੇ ਖਾਲਣੇ ਵਾਲਾ ਹੈ ਤੇ ਪੱਟਾਂ ਦੇ ਨਾਲ ਪੱਟ ਨੇ ਕਹਿੰਦੇ, ਡੌਲਿਆਂ ਨੂੰ ਯਾਰ ਹੱਥ ਨਹੀਂ ਪੈਂਦੇ।
ਬੜਾ ਵਧੀਆ ਵੇਖ ਫਿਰ ਤੈਨੂੰ।
ਆਓ ਕਿਹੜੇ ਪਿੰਡ ਦੇ ਗੱਭਰੂ ਲੋਕੀ ਬਿੜਕਾਂ ਲੈ ਲੈ ਪੁੱਛਦੇ ਨੇ।
ਉਹ ਜੇ ਥੱਲੇ ਨਾ ਨਾ ਡਿੱਗਦਾ ਤਾਂ ਉਹਨੇ ਉੱਦਾਂ ਰੋਕ ਲੈਣਾ ਸੀ।
ਆਓ ਵਿੱਚ ਮੈਦਾਨੇ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਬੁੱਕਦੇ ਨੇ, ਵਿੱਚ ਮੈਦਾਨਾਂ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਬੁੱਕਦੇ ਨੇ।
ਆ ਉਧਰ ਕੀ ਖੜਕਦੀ ਹੁਣ? ਆ ਉਹਨਾਂ ਦੀ ਬੜੀ ਖੜਕਦੀ, ਵੇਖੀ ਖੜਕਦੀ ਹੁਣ।
ਆ ਗਈ ਚਪੇੜਾਂ ਵਾਲੀ ਮਸ਼ੀਨ ਚੰਡੀਗੜ੍ਹ ਵਾਲਿਓ। ਆਓ ਤਾੜੀ ਵਾਲੇ ਕੀ ਖਿਆਲ ਆ ਕਦੀਮ ਸਿੰਘ ਕਰਦੇ ਕੈਮਰਾ।
ਆ ਉਧਰ।
ਉਹ ਤੇਰਾ ਹੀ ਕਿਆ ਬਾਤਾਂ।
ਆਓ ਦੇਖ ਦੇਖ ਪਟਾਕੇ ਪੈਂਦੇ। ਆਓ ਵੇਖ ਕਾਕੇ ਖਹਿੰਦੇ ਪੈਂਦੇ ਪਟਾਕੇ, ਕਾਕੇ ਖਹਿੰਦੇ
ਚੱਲ ਹੋ ਗਿਆ।
ਇਹ ਨਿਕਲ ਗਿਆ ਜੀ।
ਕਾਕੇ ਖਹਿੰਦੇ ਪਟਾਕੇ ਪੈਂਦੇ। ਆਓ ਸੁੱਖ ਗਿਆ ਭਲਵਾਨ ਐਨ ਬੱਲੇ ਬੱਲੇ ਕਰਵਾਉਂਦਾ ਹੈ ਤੇ
ਉਹ ਇੱਕ ਦੂਜੇ ਨੂੰ ਇੰਜੋਏ ਵੀ ਕਰਨ ਡਿਆ।
ਹਾਂ, ਉਹ ਲੱਗ ਨਾ ਆਪਣੇ ਹੁੰਦੇ।
ਤਜਰਬੇਕਾਰ ਹੈ। ਆਓ ਗੁਰਵੀਰ ਰਾਜੋ ਕਿਆ ਵਾਲਾ ਵੀ ਜਰਾ ਹੀ ਲਾਉਂਦਾ ਹੈ, ਆਓ ਸਿਰਾ ਹੀ ਲਾਉਂਦਾ ਹੈ ਉਧਰਲੇ ਪਾਸੇ।
ਆ ਲੈ
ਆਓ ਕਹਿੰਦੇ ਰਾਜੂ ਜੱਟੋ ਕਿਆ ਵਾਲਾ ਵੱਧ ਕੇ ਕਬੱਡੀ ਪਾਉਣ ਦੇ ਲਈ ਤਿਆਰ ਹੈ।
ਪਹਿਲੀ ਵਾਰੀ ਵੇਖਣ ਲੱਗਾ ਮਾਂ ਕਬੱਡੀ ਕੱਲੇ ਨਾਲ ਕੱਲੇ ਵਾਲੀ।
ਜੱਟੋ ਕਿਆ ਵਾਲੇ ਦੀ ਆਓ
ਵੇਖੀ ਤੇ
ਨਹੀਂ ਨਹੀਂ,
ਕਬੱਡੀ ਪੈ ਗਈ ਹੈ।
ਮੈਂ ਵੀ ਹੈਗੀ ਆ।
ਵਾਧੂ ਪਹਿਲਾਂ ਚੱਲਦੀ ਹੋਈ।
ਹੁਣ ਤੱਕਾਂਗੇ ਐਨ ਕਿਹੜਾ ਨੌਜਵਾਨ ਬੱਲੇ ਬੱਲੇ ਕਰਾਵੇਗਾ।
ਬਸ ਵੇਖੀ ਮੇਰੇ ਵੇਲਾ ਮੈਂ ਰੋਦੀ
ਲਿਸ਼ਕਦੇ ਪਿੰਡੇ ਪੈਣ ਪੱਟਾਂ ਵਿੱਚ ਘੁੱਗੀਆਂ, ਸਾਨਾਂ ਵਾਲੇ ਭੇੜਾਂ
ਇਹ ਇਹਦਾ ਕਿੰਨਾ ਟਾਈਮ ਹੁੰਦਾ ਉਹਨਾਂ ਹੀ?
ਕੋਈ ਨਹੀਂ।
ਤਾਨੇ ਗੁੱਜੀਆਂ, ਵਾਲੇ ਭੇੜਾਂ ਵਿੱਚ ਤਾਨੇ ਗੁੱਜੀਆਂ, ਸਾਨਾਂ ਵਾਲੇ
ਇਹਦਾ ਕੋਈ ਟਾਈਮ ਨਹੀਂ। ਅੱਛਾ,
ਇੱਕ ਕੋਈ ਫਾਲ ਨਹੀਂ ਆ, ਦੂਜਾ ਫਾਲ ਜ਼ਰੂਰ ਹੈਗਾ ਸੀ ਭਾਈ ਨੇ ਟਿਕੜੀ ਮਾਰ ਲਈ।
ਭੇੜ ਹੈ। ਕਦੀਮ ਸਿੰਘ ਭੀੜ ਪੰਜਾਬੀ ਵਾਲਾ ਦੇਖ ਉਧਰਲੇ ਪਾਸੇ ਦੇ ਬੱਲੇ ਬੱਲੇ ਕਰਨੇ ਮੁੰਡੇ ਕਹਿੰਦੇ
ਉਹ ਬੱਲੇ ਜਵਾਨ।
ਆ ਉਧਰ ਹੀ ਖੜਕਦੀ ਹੁਣ ਪਰਲੇ ਸਭਾ।
ਸਿਰਾ ਕਰਵਾਉਂਦੇ ਐ। ਪੂਰਾ ਸਵਾਲ ਇੱਕ ਵਾਰੀ ਤਾੜੀ ਮਾਰ ਜਾਓ ਮੰਡੀ ਵਿੱਚ ਧੱਤੜਾ ਵਾਲਿਓ।
ਕਿੰਨੇ ਜੁੜ ਗਏ? ਕਿੰਨਾ ਕਿੰਨੇ ਜੁੜ ਗਏ ਜੱਗੀ?
ਆਓ ਬੱਬੂ ਭਲਵਾਨ ਕਾਲੀਏ ਸਕੱਤਰੇ ਵਾਲਾ ਆਓ ਕਬੱਡੀ ਦੇ ਮੈਦਾਨ ਅੰਦਰ
ਮੈਂ ਤਾਂ ਆਪਣੇ ਪਰਸਨਲ ਆਈਡੀ ਤੇ ਗਿਆ। ਮੈਂ ਲਾਈਵ
ਕਿੰਨੇ ਜੁੜ ਗਏ?
ਵੱਧ ਕੇ ਕਬੱਡੀ ਪਾਉਣ ਦੇ ਲਈ ਤਿਆਰ ਹੈ।
ਮੈਂ ਲਾਈਵ ਤੇ ਨਹੀਂ ਆਇਆ, ਮੈਂ ਕੋਈ ਸ਼ਾਰਟ ਰਹਿਣਾ ਕੋਈ।
ਇਹ ਵੀ ਬਘੇਲਿਆ ਹੈ ਰਾਦਾ ਲਾਈ ਅਫਾ ਕਰਵਾ ਧੰਨ ਧੰਨ।
ਮੈਂ ਤੇਰੇ ਇੰਸਟਾ ਤੇ ਆਉਣਾ ਲਾਈਵ।
ਆਓ ਬੱਬੂ ਭਲਵਾਨ ਕਾਲੀ ਸਕੱਤਰੇ ਵਾਲਾ। ਆਓ ਕਹਿੰਦੇ ਮੁੰਡਾ ਐਨ ਵੱਡਾ ਤਜਰਬਾ ਰੱਖਦਾ ਹੈ ਤੇ ਘਰਿਆਲੇ ਵਾਲਾ ਬਘੇਲਾ ਹੈ ਲੱਕੀ ਲੱਗਣ ਦੀ ਗੱਲ ਕਰਦਾ ਹੈ। ਬਘੇਲਿਆਂ ਨੂੰ ਫੜਨਾ ਬੜਾ ਔਖਾ ਹੈ। ਇਹ ਵੱਡਾ ਤਜਰਬੇਕਾਰ ਵੱਡਾ ਮੱਲ ਸਾਡੀ ਖੇਡ ਕਬੱਡੀ ਦਾ, ਢੇਰੀ ਵਾਲੀ ਕਬੱਡੀ ਦਾ ਰੁਸਤਮ ਹੈ ਬਾਬੂ ਕਹਿੰਦੇ ਕਾਲੀਏ ਸਕੱਤਰੇ ਦੀ ਧਰਤੀ ਦਾ।
ਮੈਂ ਵੇਖ ਲਓ ਕਿੱਦਾਂ ਨਹੀਂ ਆਈਡੀ
ਆਓ ਦੁਨੀਆ ਦੇ ਸਟਾਰ ਅੱਜ ਦੇ ਖੇਡ ਮੇਲੇ ਤੇ ਪੁੱਜੇ ਹੈ। ਬ੍ਰਹਮਪੁਰੀਆ ਗੋਪੀ ਤਿਆਰ ਹੈ ਕਬੱਡੀ ਪਾਉਣ ਦੇ ਲਈ। ਆਓ ਬ੍ਰਹਮਪੁਰੀਆ ਦੀ ਕਬੱਡੀ ਹੈ। ਕਬੱਡੀ ਦੇ ਮੈਦਾਨ ਅੰਦਰ ਹੁਣ ਤੱਕਾਂਗੇ
ਚੱਲੀਏ ਆਪਾਂ। ਚਲੋ। ਹਾਂ
ਚਲਿਏ ਬਸ, ਓਕੇ ਆ।
ਬੱਲੇ ਕਰਾਵੇਗਾ ਗੱਲ।
ਆ ਵੇਖ ਲੈ ਕਰੇਡ।
ਚਪੇੜਾਂ ਵਾਲੇ ਵੇਖ ਕੇ ਚੱਲ।
ਲੈ ਵੀ ਖਾਰੇ ਵਾਲਿਆ, ਸੱਤ ਸੌ ਦਾ ਜਫਾ ਤੇਰਾ ਨੌਜਵਾਨਾਂ।
ਉਹ ਬੱਲੇ।
ਮੈਂ ਕਹੀ ਤੇ ਲਾਤਾ ਜੀ ਫੋਨ ਕੀ।
ਦੁੱਲਾ ਸਰਹਾਲੀ ਵਾਲਾ ਪੰਜ ਇਹਨਾਂ ਵੱਲੋਂ ਤੇ ਦੋ ਸੌ ਛਿੰਦਾ ਸਿੰਘ ਜੀ ਟਰੱਕਾਂ ਵਾਲੇ, ਸੱਤ ਸੌ ਰੁਪਇਆ ਜਾਫੀ ਨੂੰ ਦਿੱਤਾ ਜਾਣਾ ਹੈ। ਲੈ ਵੀ ਖਾਰੇ ਵਾਲਿਆ, ਬਣ ਗਈ ਮਿੱਤਰਾਂ ਦੀ ਹੁਣ ਚਾਂਦੀ, ਭੈੜੀ ਬੱਕਰੀ ਨੋਟ ਨਹੀਂ ਖਾਂਦੀ। ਆਓ ਬਣ ਗਈ ਮਿੱਤਰਾਂ ਦੀ ਹੁਣ ਚਾਂਦੀ, ਭੈੜੀ ਬੱਕਰੀ ਨੋਟ ਨਹੀਂ ਖਾਂਦੀ। ਲਾ ਦੇ ਸੱਤ ਸੌ ਨੂੰ ਜੱਫਾ, ਆਓ ਲਾ ਦੇ ਸੱਤ ਸੌ ਦੀ ਚਾਂਦੀ ਨੂੰ ਹੱਥ ਮੁੰਡਿਆ, ਲਾ ਦੇ ਇਧਰਲੇ ਪਾਸੇ ਦੁੱਲੇ ਨੂੰ ਜੱਫਾ। ਆਓ ਦੁੱਲੇ ਬੜੇ ਮਸ਼ਹੂਰ ਹੈ, ਕਦੇ ਗਲਾਲੀਪੁਰੀਏ ਦੁੱਲੇ ਦੀਆਂ ਗੱਲਾਂ।
ਇੱਕ ਮਿੰਟ ਆਓ ਵੇਖ ਲਈਏ ਰੇਟ ਇੱਕ।
ਆਓ ਕਹਿੰਦੇ ਸਾਡੀ ਖੇਡ ਕਬੱਡੀ ਦੇ ਸਟਾਰ। ਆਓ ਸੱਤ ਸੌ ਸੱਤ ਸੌ ਜਾਫੀ ਨੂੰ ਦਿੱਤਾ ਜਾਣਾ ਹੈ। ਆਓ ਸਰਹਾਲੀ ਵਾਲਾ ਭਰਾ ਇਧਰ ਕੱਢ ਗਿਆ, ਪੰਜ ਸੌ ਦਾ ਨੋਟ ਕੱਢ ਲਿਆ।
ਲੱਗ ਗਿਆ।
ਦੋ ਸੌ ਛਿੰਦਾ ਸਿੰਘ ਜੀ ਟਰੱਕਾਂ ਵਾਲੇ ਕਹਿੰਦੇ ਐ
ਚਲੋ ਜੀ, ਚੱਲੀਏ।
ਆ ਜਾਣਾ ਮੈਂ ਆਪ ਚੱਲੇ।
ਜੱਫਾ ਲੱਗਦਾ।